ਹਾਂ ਹਾਂ ਠੀਕ ਆ। ਹੋ ਗਈ ਮੇਰੀ ਮੇਜਰ ਨਾਲ ਗੱਲ। ਰੁਪਈਆ ਲੱਗੂ ਵੀਹ ਹਜ਼ਾਰ।
ਇਹ ਵਿਚੋਲਾ ਕਿੱਧਰੋਂ ਤੁਰਿਆ ਹੁੰਦਾ? ਅੱਜ ਦਊਂ ਇਹਨੂੰ ਗਰੀਸ।
ਯੂਪੀ ਚ ਰਿਸ਼ਤਾ ਕਰਾਊਂ ਪੂਰਾ ਟੌਪ ਦਾ। ਠੀਕ ਆ, ਚੱਲ ਓਕੇ।
ਆ ਨੇਕ ਬਾਈ ਕਿਹਨੂੰ ਕੁੱਟੀ ਜਾਂਦਾ?
ਕੋਈ ਨਾ, ਕਰਦੇ ਆ ਭਾਲੇ ਦੀ ਵੀ, ਲੈਂਦੇ ਆ ਬਦਲਾ।
ਅੱਛਾ, ਮੇਜਰ ਦਾੜੀ ਆ।
ਸੋਰੇ ਦੀ ਲਾਲ ਮਰੂਤੀ ਚੱਕਾ ਜਾਮ ਕਰਾਤਾ। ਹੈਲੋ, ਆ ਬੀਬੀ ਨਿੱਕੇ ਨੂੰ ਭੇਜੀ, ਇੱਥੇ ਮੈਂ ਪਕਾਰ ਸੌਣੀ ਆ। ਆ ਤੇ ਕਿੱਥੇ ਆ ਉਹ? ਛੋਟੇ ਨੂੰ ਭੇਜਦੀ ਫਿਰ, ਜੇ ਨਿੱਕਾ ਨਹੀਂ ਹੈਗਾ। ਬੀਬੀ ਜੀ, ਗਾਲਾਂ ਬਾਅਦ ਚ ਕੱਢ ਲਿਓ, ਪਹਿਲਾਂ ਜਿਹੜਾ ਕੰਮ ਗਿਆ ਉਹ ਤਾਂ ਕਰ ਦੋ। ਇਹ ਤਾਂ ਫੇਰ ਵੀ ਇਹ ਤਾਂ ਡੇਲੀ ਵੀ ਖਾਂਦੇ ਆ ਗਾਲਾਂ।
ਮੂੰਹ ਤਾਂ ਐ ਲਪੇਟਿਆ ਜਿਵੇਂ ਮਖਿਆਲ ਚੋਣਾ ਹੁੰਦਾ।
ਬਾਈ, ਮਿੱਟੀ ਬਹੁਤ ਪੈਂਦੀ ਆ ਤਾਂ।
ਹੁਸਨ ਨਾ ਚੋਜੇ ਤੇਰਾ।
ਫੇਰ ਹੀ ਵਿਆਹ ਹੋਊਗਾ।
ਚਲ ਆ ਜਾ।
ਤਾਇਆ, ਚਾਹ ਪੀਣੀ, ਰੋਟੀ ਖਾਣੀ?
ਬਾਈ, ਚਾਹ ਬਣਾਈ ਆ, ਲਿਆ ਚਾਹ ਕਿਹੜੀ ਜੀ।
ਆ ਗਈ ਫਿਰ ਘੰਟੇ ਕਾ ਦੁੱਧ ਦੀ ਪੱਤੀ।
ਉਹ ਆਜੋ ਭਤੀਜ, ਆਜੋ, ਪਹਿਲਾਂ ਚਾਹ ਪਿਆਵਾਂ।
ਲਾ ਦੇ ਮੂੰਹ ਤੋਂ ਹੁਣ।
ਲੈ ਫੜ, ਪਹਿਲਾਂ ਮੂੰਹ ਮਿੱਠਾ ਕਰ।
ਦੋ। ਤਾਇਆ, ਚਾਹ ਦੇ ਕੱਪ ਚਾਰ ਮੰਗਾਏ ਆ, ਬੰਦੇ ਆਪਾਂ ਤਿੰਨ ਆ।
ਉਹ ਭਤੀਜ, ਮੈਂ ਦੋ ਪੀਣਾ। ਚੱਕੋ ਭਤੀਜ ਚਾਹ ਫਿਰ।
ਯਾਰ ਕੀ ਯਾਰ ਤੂੰ।
ਉਹ ਲਾ ਦੇ, ਲਾ ਦੇ ਇਹਨੂੰ।
ਬੰਨੀ ਰੱਖ, ਜੇ ਵੀ ਕਾਹਨੂੰ ਲਾਉਣਾ।
ਕੋਈ ਨੀ ਬਾਈ।
ਆ ਦੇਖ ਲੈ ਤਾਇਆ ਲੱਛਣ ਇਹਦੇ।
ਕਿੱਧਰੇ ਤੇਰਾ ਰੂਪ ਚੋਂਦਾ।
ਤਾਇਆ, ਤੈਨੂੰ ਬੜਾ ਪਤਾ। ਫੇਰ ਹੀ ਕਿਸੇ ਕੁੜੀ ਨੇ ਪਸੰਦ ਕਰਨਾ, ਫੇਰ ਹੀ ਤੇਰੇ ਨਾਲ ਪਹਿਲਾ ਨੰਬਰ ਲੱਗਣਾ ਮੇਰਾ। ਆਪ ਤਾਂ ਤੂੰ ਸਾਰੀ ਉਮਰ ਲੰਘਾ ਲਈ, ਹੁਣ ਮੈਂ ਥੋੜੀ ਲੰਘਾਉਣੀ ਆ।
ਐ ਮੂੰਹ ਬਣ ਕੇ ਤਾਂ ਅੰਗਰੇਜ਼ ਬਣ ਜਾਏਗਾ ਫਿਰ।
ਆਈ ਹੋਣੇ ਆ, ਰੰਗ ਰੂਪ ਥੋੜੀ ਖਰਾਬ ਕਰਨਾ ਮੈਂ ਆਪਣਾ।
ਰੰਗ ਰੂਪ ਨੂੰ ਦੇਖ ਕਿੱਡੀ ਪਾਰੋ ਸੁਨਿਆਰੀ ਆ ਇਹ।
ਹੋਰ ਭਤੀਜ, ਬੀਬੀ ਠੀਕ ਸੀਗੀ?
ਹਾਂਜੀ, ਬੇਬੇ ਠੀਕ ਸੀ, ਠੰਡ ਤੋਂ ਬਚੀ ਹੋਈ ਆ।
ਜੇ ਬੀਬੀ ਨੂੰ ਚਾਹੀਦਾ ਹੋਇਆ ਨਾ ਕੁਛ, ਮੈਂ ਭੇਜ ਦੂੰ।
ਤਾਇਆ, ਸਾਰੀਆਂ ਗੱਲਾਂ ਛੱਡ, ਕਿੱਸਾ ਸੁਣਾ ਅੱਜ, ਕਿੱਸਾ ਸੁਣਦੇ ਤੇਰਾ ਅੱਜ, ਦਿਲ ਖੁਸ਼ ਆ ਸਾਡਾ।
ਤਾਇਆ, ਉਹੀ ਨਾ ਸੁਣਾ ਦੀ ਯਾਰ, ਪਹਿਲਾਂ ਹੀ ਬਿੱਲੀ ਵਾਲਾ।
ਇੱਕ ਤਾਂ ਤੁਹਾਨੂੰ ਸੱਚ ਸੁਣਨ ਦੀ ਆਦਤ ਨਹੀਂ।
ਜੇ ਪੈਸੇ ਲੈਣੇ ਆ ਚੁੱਪ ਕਰ।
ਚੱਲ ਸੁਣਾ ਤਾਇਆ ਕਿੱਸਾ ਫਿਰ।
ਲੈ ਫਿਰ ਅੱਜ ਸੁਣੋ ਫਿਰ। ਗਿਆਨ, ਆ ਜਾ ਪੁੱਤ, ਬੈਠ ਇੱਥੇ।
ਹਾਂ ਤਾਇਆ।
ਸੁਣ ਫਿਰ ਕਿੱਸਾ। ਇੱਕ ਵਾਰੀ ਦੀ ਗੱਲ ਆ, ਪਿੰਡ 'ਚ ਝੂਟਾ ਖੁੱਲ ਕੇ ਆ ਗਿਆ।
ਅੱਛਾ। ਅੱਛਾ ਤਾਇਆ।
ਹਾਂ, ਬੜੀ ਤਬਾਹੀ ਮਚਾਈ ਝੂਟੇ ਨੇ।
ਠੀਕ ਆ।
ਫਿਰ ਪਿੰਡ ਵਾਲਿਆਂ ਨੇ ਸਲਾਹ ਕੀਤੀ ਵੀ ਇਹ ਤਾਂ ਨੇਕਾ ਹੀ ਲੋਟ ਕਰੂ। ਫਿਰ ਆ ਗਏ ਤੇਰੇ ਤਾਏ ਕੋਲੇ, ਇਕੱਠੇ ਹੋ ਗਏ।
ਫੇਰ?
ਫਿਰ ਤਾਇਆ ਤੇਰਾ ਗਿਆ, ਐਡੀ ਮੋਟੀ ਡਾਂਗ ਚੱਕ ਲਈ, ਇੱਕ ਹੀ ਮਾਰੀ, ਦੋ ਫੁੱਟ ਧਰਤੀ 'ਚ ਗੱਡਤਾ।
ਅੱਛਾ।
ਤੂਤੀ ਬੋਲਦੀ ਆ ਕਲਕੱਤੇ ਤੱਕ।
ਹੂੰ ਤਾਇਆ, ਸਵਾਦ ਹੀ ਲਿਆਦਾ ਧਰਮ ਨਾਲ ਗੱਪ ਸੁਣ, ਸੌਰੀ, ਗੱਲ ਸੁਣ ਕੇ। ਸਾਨੂੰ ਤਾਂ ਅੱਜ ਪਤਾ ਲੱਗਿਆ ਸਾਡਾ ਤਾਇਆ ਪਹਿਲਾਂ ਹੀ ਝੋਟੇ ਕੁੱਟ ਵੀ ਰਿਹਾ।
ਕਲਕੱਤੇ ਤੱਕ ਤੂਤੀ ਬੋਲਦੀ ਤਾਏ ਤੇਰੇ ਦੀ।
ਤਾਂ ਹੀ ਤਾਂ ਹੀ ਤਾਇਆ, ਤਾਂ ਹੀ।
ਚਲੋ ਤਾਇਆ ਚੱਲੀਏ ਹੁਣ, ਉੱਠੋ।
ਚੱਲ ਭਤੀਜ ਚੱਲੀਏ,
ਚੱਲ ਤਾਇਆ, ਬਹੁਤ ਸੌਂ ਗਏ ਤੇਰੇ ਗੱਪ।
ਅੱਜ ਕੰਮ ਵੀ ਬਹੁਤ ਆ। ਰਾਜੂ, ਖਾਤੇ 'ਚ ਲਿਖ ਲਈ।
ਤਾਇਆ, ਪਹਿਲਾਂ ਵਾਲੇ ਪੈਸੇ ਦੇ ਦੇ।
ਉਹ ਕੋਈ ਨਾ, ਨੇਕਾ ਕਿਤੇ ਭੱਜਣ ਲੱਗਿਆ, ਲੈ ਲਈ ਪੈਸੇ।
ਕੋਈ ਨੀ ਤਾਇਆ। ਹਾਂ ਤਾਇਆ, ਰੋਟੀ ਦੇ ਪੈਸੇ।
ਉਹ ਲੈ ਲਈ।
ਤਾਇਆ, ਅੱਗੇ ਧਾਰ ਬਹੁਤ ਚੜਿਆ ਪਿਆ।
ਉਹ ਕੋਈ ਨਾ, ਲੈ ਲਈ। ਨੇਕਾ ਨੇਕਾ ਭੱਜਦਾ ਨਹੀਂ, ਜ਼ਬਾਨ ਦਾ ਪੱਕਾ। ਪੈਸੇ ਲੈ ਲਈ।
ਤਾਇਆ ਆ ਜਾ ਹੁਣ।
ਤਾਇਆ ਮੈਂ ਵਾਹ, ਪੈਸੇ ਪੂਸੇ ਪਾਈ ਫਿਰਦਾ ਲੱਗਦਾ।
ਤਾਇਆ ਕਿੰਨੇ ਕੁ ਪੈਸੇ ਦੇਣੇ ਆ ਤੇ ਤੂੰ ਫੇਰ ਪੈਸੇ ਮੰਗੀ ਜਾਂਦਾ।
ਉਹ ਚੱਲੋ ਤੁਸੀਂ, ਮੈਂ ਆਪੇ ਦੇ ਦੂੰਗਾ।
ਜਾ ਤਾਇਆ।
ਸਤਿ ਸ੍ਰੀ ਅਕਾਲ ਬੇਬੇ। ਨਹੀਂ ਬੇਬੇ, ਹਜੇ ਟਾਈਮ ਨਹੀਂ। ਮੇਰੇ ਤਾਂ ਆਪ ਕੋਈ ਪਰਨਾ ਘੁੱਟ ਕਰ ਗਿਆ ਬੇਬੇ। ਫੇਰ ਆਉਂਗਾ ਮੈਂ। ਪਰ ਬੰਦੇ ਦੀ ਭਾਲ ਕਰਦਾ ਫਿਰਦਾ, ਪਤਾ ਨਹੀਂ ਕਿਹੜਾ ਦਾਕੂ ਦਾਣਾ ਲੈ ਗਿਆ, ਪਤਾ ਨਹੀਂ ਕੋਈ ਕਿਹੜਾ ਵੈਰ ਕੱਢ ਗਿਆ ਮੇਰੇ ਨਾਲ। ਮੈਂ ਰਿਸ਼ਤਾ ਹੀ ਵਧੀਆ ਕਰਾਉਣਾ ਏ। ਦੇਖਦੇ ਆਂ, ਕਰਦੇ ਆਂ ਪਤਾ ਕੋਈ।
ਤਾਇਆ ਬੜੀ ਟੌਰ ਟੂਰ ਕੱਢੀ ਅੱਜ।
ਆਈ ਆ ਭਤੀਜ, ਸਿਆਣੇ ਕਹਿੰਦੇ ਆ ਹੰਕਾਰ ਨਹੀਂ ਕਰਨਾ ਚਾਹੀਦਾ।
ਹਾਂ ਇਹ ਤਾਂ ਹੈ।
ਹਾਂ, ਜਦੋਂ ਵੀ ਮੈਂ ਸ਼ੀਸ਼ਾ ਦੇਖਿਆ ਨਾ, ਪਤਾ ਨਹੀਂ ਕਿਉਂ ਐਂ ਲੱਗਦਾ ਮੈਂ ਹਜੇ ਵੀ ਜਵਾਨ ਫਿੱਟ ਐ ਜਸ਼ੀਲਾ ਗੱਭਰੂ ਆ ਹਜੇ ਵੀ।
ਉਹ ਤਾਇਆ ਉਹਨੂੰ ਹੰਕਾਰ ਨਹੀਂ, ਉਹਨੂੰ ਵਹਿਮ ਕਹਿੰਦੇ ਆ।
ਕਿਹੜਾ ਵਹਿਮ, ਇੰਨਾ ਵਧੀਆ ਫਿੱਟ ਪਿਆ ਹਜੇ ਮੈਂ।
ਹਾਂ ਬਹੁਤ ਸੋਹਣਾ ਲੱਗਦਾ, ਜਿਵੇਂ ਜਿਵੇਂ ਧੁੰਦ 'ਚ ਗਧਾ ਗਮਾਚਿਆ ਹੁੰਦਾ।
ਜਸੀ ਕੀ ਕਿਹਾ ਦੁਬਾਰਤੀ ਦੱਸੀ?
ਕੁਛ ਨਹੀਂ ਕੁਛ ਨਹੀਂ ਚਾਚਾ, ਅਹ ਤਾਇਆ ਉਹ ਬਹੁਤ ਸੋਹਣਾ ਲੱਗਦਾ ਸੱਚੀ, ਬਹੁਤ ਬਹੁਤ ਸੋਹਣਾ ਕੋਕਾ ਲੱਗਦਾ ਜਮਾਂ ਤੂੰ ਐਂਡ ਆ।
ਮੈਂ ਸਭ ਸਮਝਦਾ ਤੁਹਾਡੀਆਂ ਗੱਲਾਂ ਇਹ। ਹਾਂ ਐ
ਚਰਚੇ ਹੁੰਦੇ ਆ ਤੇਰੇ, ਸਾਨੂੰ ਮਾਣ ਆ ਤੇਰੇ ਤੇ।
ਹਾਂ, ਤਾਏ ਤੂਤੀ ਬੋਲਦੀ ਆ ਤਾਏ ਦੀ ਕਲਕੱਤੇ ਤੱਕ ਤੁਹਾਡੇ ਦੀ।
ਉਹ ਹਾਂ ਪੰਜਾਬ ਤੱਕਰ ਸੁਣਦੀ ਆ।
ਹੂੰ
ਉਹ ਤਾਇਆ ਦੇਖ ਲੈ ਘੰਟਾ ਹੋ ਗਿਆ, ਪਤਾ ਨਹੀਂ ਕਿਹਦੀਆਂ ਮਿੰਨਤਾਂ ਕਰੀ ਜਾਂਦਾ।
ਬਸ ਇਹਨਾਂ ਨੇ ਮੈਂ ਤਾਂ ਅੱਧੇ ਹੀ ਰਹਿ ਜਾਣਾ ਫੋਨਾਂ ਤੇ।
ਕੌਣ ਨਹੀਂ ਹੋਣਾ ਇਹਨਾਂ ਤੋਂ।
ਹੋਣਾ ਹੀ ਨਹੀਂਗਾ, ਨਾ ਰੱਖਿਆ ਗਿਆਨ, ਪਤਾ ਧੇਲੇ ਦਾ ਨਹੀਂਗਾ।
ਹਾਂ, ਉਹੀ ਤਾਂ ਗੱਲ ਆ ਫਿਰ, ਆਹ ਫੋਨਾਂ ਜੋਗੀ ਆ ਇਹ।
ਹੋਰ ਇਹਨੂੰ ਰਿਸ਼ਤਾ ਦਿਖਾਇਆ ਕਿਸੇ ਨੇ,
ਹਾਂ, ਫਿਰ ਵਿਚੋਲੇ ਨਾਲ ਬਣੀ ਗੱਲ ਤੇਰੀ?
ਬਣੀ ਇਹਦੀ ਕੀ ਗੱਲ ਹੈ, ਗਿਆਨ ਨੂੰ ਰਿਸ਼ਤਾ ਦਿਖਾਇਆ।
ਹੂੰ।
ਗਿਆਨ ਕੁੜੀ ਨੂੰ ਜਾ ਕੇ ਕਹਿੰਦਾ ਆਖੇ ਭੈਣੇ ਮੈਨੂੰ ਆਪਦੇ ਬਾਰੇ ਦੱਸ ਦਿਓ ਸਾਰਾ ਕੁਝ।
ਲੈ ਹਾਂ ਦੱਸ, ਇਹਦੇ ਨਾਲ ਕੀ ਕਰਾਂ ਕਿਸੇ ਨਾਲ?
ਕੁੜੀ ਨੂੰ ਵੀ ਭੈਣ ਕਹਤਾ ਜਾ ਕੇ, ਲੈ ਜਿਹੜੀ ਉਹ ਕਹਿੰਦੇ ਇਹਦੇ ਨਾਲ ਵਿਆਹ ਕਰਾਊ ਇਹ।
ਇਹਨੇ ਕੀ ਕਰਾਉਣਾ ਕਿਸੇ ਨਾਲ? ਤੂੰ ਆਪਦੇ ਬਾਰੇ ਦੇਖ ਭਤੀਜ, ਜਾਂ ਫਿਰ ਤਾਏ ਬਾਰੇ ਸੋਚੋ ਹਜੇ,
ਉਹ ਤਾਂ ਆਪਣੀ ਕਾਹਦੀ ਕਿਸਮਤ ਆ, ਰੱਬ ਨੇ ਗੋਹੇ ਨਾਲ ਹੀ ਲਿਪਤੀ।
ਤਾਏ ਬਾਰੇ ਸੋਚੋ ਫਿਰ ਹਜੇ, ਫਿਰ ਹੌਲੀ ਹੌਲੀ ਸਭ ਦੇ ਹੋ ਜਾਣਗੇ।
ਤਾਇਆ ਤੇਰਾ ਨਹੀਂ ਹੋਇਆ, ਸਭ ਤੋਂ ਵੱਡਾ ਤੂੰ ਘਰ 'ਚ।
ਓ ਯਾਰ ਬਸ ਬੇਬੇ ਨੇ ਹੋਣ ਨਹੀਂ ਦਿੱਤਾ।
ਤਾਇਆ ਬਾਪੂ ਬਾਪੂ ਨਾਲ ਜਦੋਂ ਤੂੰ ਹੁੰਦਾ ਸੀ ਉਦੋਂ ਤੂੰ ਕਿੱਸਾ ਕੁੱਸਾ ਤਾਂ ਉਦੋਂ ਵੀ ਬਹੁਤ ਹੋਣਗੇ ਤੇਰੇ ਕੋਈ।
ਹੂੰ, ਵਾਧੂ ਕਿਸੇ।
ਸੁਣਾ ਫਿਰ ਇੱਕ ਅੱਧਾ ਵੀ। ਤਾਇਆ ਇੱਕ ਮਿੰਟ ਰੁਕ ਜਾ, ਉਹ ਗਿਆਨ ਨੂੰ ਵੀ ਆ ਲੈਣ ਦੇ, ਫਿਰ ਇਕੱਠੇ ਕਿੱਸਾ। ਗਿਆਨ
ਆ ਗਿਆ ਆ ਗਿਆ ਵੀਰੇ, ਆ
ਆਇਆ ਭੱਜ ਕੇ।
ਆ ਜਾ ਪੁੱਤ, ਸੁਣ ਲਓ ਕਿਸੇ, ਆਜੋ।
ਗਿਆ ਆ ਗਿਆ
ਓਏ ਆਇਓ ਯਾਰ, ਫੋਨ ਤੇ ਹੀ ਲੱਗੇ ਰਹੋ ਤੁਸੀਂ, ਆਹੀ ਚੀਜ਼ਾਂ ਤਾਂ ਸੁਣਨ ਵਾਲੀਆਂ ਹੁੰਦੀਆਂ ਸਿਆਣੇ ਬੰਦੇ ਦੀਆਂ।
ਆ ਗਿਆ ਆ ਗਿਆ। ਤਾਏ ਦਾ ਕਿੱਸਾ ਸੁਣਦਾ ਸੁਣਦਾ ਆ ਗਿਆ ਆ ਗਿਆ
ਹਾਂ ਆਇਆ ਭੱਜ ਕੇ। ਤਾਇਆ ਇਹਨਾਂ ਨੂੰ ਕੀ ਪਤਾ ਯਾਰ, ਫੁਰਤੀ ਮਾਰ ਆਇਆ ਯਾਰ।
ਆ ਗਿਆ ਆ ਗਿਆ ਵੀਰੇ, ਆ ਗਿਆ।
ਤਾਇਆ ਸੁਣਾ ਘੈਂਟ ਜਿਹਾ ਕਿੱਸਾ।
ਲਾ ਸੁਣੋ ਪੁੱਤ ਫਿਰ ਕਿਸੇ,
ਤਾਏ ਦਾ ਕਿੱਸੇ ਸੁਣਾ ਲੈ ਤਾਇਆ, ਕਿਹੜਾ ਕਿੱਸਾ ਸੁਣਾਉਣਾ ਤੂੰ?
ਮਿਲਣੀਆਂ ਕਿਤੇ ਯਾਰ ਇਹੋ ਜਿਹੀਆਂ ਗੱਲਾਂ ਸੁਣਨ ਨੂੰ ਸੱਚੀਆਂ।
ਸੁਣੋ ਫਿਰ ਪੁੱਤ ਕਿਸੇ।
ਉਹ ਗੱਪ ਹੀ ਸੁਣਾਉਣਾ ਤਾਏ ਦਾ।
ਉਹ ਨਹੀਂ ਯਾਰ
ਚੱਲ ਤਾਇਆ, ਤਾਇਆ ਸੁਣਾ।
ਲੈ ਇੱਕ ਵਾਰੀ ਦੀ ਗੱਲ ਆ, ਮੈਂ ਤੇ ਤੇਰਾ ਡੈਡੀ ਬੰਬੇ ਦੀਆਂ ਗੱਡੀਆਂ ਭਰ ਲੀਆਂ ਸੀ।
ਤਾਇਆ ਦਾ ਚੱਲ ਤੂੰ ਸੁਣਾ। ਅੱਛਾ ਆਹਾਂ ਅੱਛਾ
ਹਾਂ, ਤੇ ਗੱਡੀ ਫਿਰ ਤਾਏ ਤੇਰਾ ਲੈ ਚੱਲਿਆ ਗੇੜਾ ਭਰ ਕੇ, ਪਿੱਛੇ ਲੱਗੇ ਚੋਰ, ਗੱਡੀ ਭਜਾਈ ਪੂਰੀ ਸਪੈਦੇ ਹਿੱਲਣ ਲਾ ਦੇ ਮੈਂ ਤਾਂ ਫਿਰ।
ਅੱਛਾ ਅੱਛਾ
ਹਾਂ,
ਤਾਇਆ ਗੱਡੀ ਸੀ ਕਿ ਟੈਂਕ ਸੀ ਜਿਹੜਾ ਤੂੰ ਸਫੈਦੇ ਹਿੱਲਣ ਲਾ ਦੇ?
ਸਪੈਦੇ ਝੂਲਣ। ਉਹ ਟੈਂਕ ਕਿੱਥੇ ਭੱਜਦੇ ਹੁੰਦੇ ਯਾਰ, ਗਿਆਨ ਦਾ ਇਹਨੂੰ ਨਾ ਹੀ ਗਿਆਨ ਇਕੱਲਾ ਤਾਇਆ ਯਾਰ ਇਹਦਾ ਐਵੇਂ ਛੱਡੀ ਜਾਂਦਾ।
ਇਹਨੂੰ ਕੁਛ ਨਹੀਂ ਪਤਾ, ਮੈਂ ਸੁਣਾਉਣਾ ਹੀ ਨਹੀਂ ਯਾਰ।
ਚੱਲ ਤੂੰ।
ਮੈਂ ਤੇ ਤੇਰਾ ਡੈਡੀ ਅੱਗੜ ਪਿੱਛੜ ਹੋ ਗਈਆਂ ਗੱਡੀਆਂ, ਸਪੈਦੇ ਝੂਲਣ ਲਾ ਤੇ ਆ ਹਿੱਲਣ ਐ।
ਅੱਛਾ ਹਾਂ ਹਾਂ ਆਏ ਹਾਏ, ਢੇਰੀ ਤਾਂ ਲਿਆਤੀ ਤਾਏ ਨੇ,
ਉਹ ਨੇਰੀ ਨੂਰੀ ਵਗਦੀ ਹੋਣੀ ਆ ਤਾਇਆ।
ਬਸ ਫਿਰ
ਹਾਂ
ਟਰੱਕ ਹੀ ਇੰਨੀ ਤੇਜ਼ ਚਲਾਉਂਦਾ ਤਾ।
ਜਦੋਂ ਬੰਬੇ ਪਹੁੰਚ ਗਏ, ਫਿਰ ਤੇਰੇ ਡੈਡੀ ਨੇ ਆ ਕੇ ਦੱਸਿਆ ਮੈਨੂੰ।
ਅੱਛਾ
ਹਾਂ, ਕਹਿੰਦਾ ਇਕੱਠ ਹੋਇਆ ਪਿਆ ਸੀ ਉੱਥੇ ਪੂਰਾ।
ਹਾਂ
ਉੱਥੇ ਜਦੋਂ ਤੇਰੇ ਡੈਡੀ ਨੂੰ ਦੇਖਿਆ ਵੀ ਇਹ ਤਾਂ ਨੇਕ ਲੰਘਿਆ, ਕਾਂਡ ਕੂੰਡ ਕਰ ਗਿਆ ਕੋਈ ਇੱਥੇ ਦਾ।
ਅੱਛਾ
ਇਹ ਤੇਰੇ ਡੈਡੀ ਨੇ ਦੱਸਿਆ, ਮੇਮਣਾ ਭੈਂ ਪੂਛ ਤੇ ਖੜਾ ਕੀਤਾ ਪਿਆ ਵੀ ਮੈਂ ਤਾਂ
ਹਾਂ ਅੱਛਾ ਮੇਮਣਾ ਮਿੱਧ ਗਿਆ। ਉਹ ਤਾਇਆ ਫਿਰ ਬੱਕਰੀਆਂ ਵਾਲਿਆਂ ਨਾਲ ਕੌਣ ਨਿਬੜਿਆ?
ਉੱਥੇ ਤਾਂ ਤੇਰਾ ਡੈਡੀ ਨਿਬੜ ਕੇ ਆਇਆ।
ਅੱਛਾ ਉਹ ਤਾਇਆ ਐਂ ਵੀ ਸੁਣਿਆ ਸੀਗਾ ਵੀ ਕੋਈ ਬੰਦੇ ਵਾਲਾ ਕੇਸ ਵੀ ਸੀਗਾ ਇੱਕ ਚੱਲਦਾ ਤੇਰਾ
ਹਾਂ, ਐ ਉਹ ਇੱਕ ਵਾਰੀ ਇੱਕ ਵਾਰੀ ਕੋਈ
ਆਹੋ, ਠੀਕ ਆ ਠੀਕ ਆ।
ਬੰਦਾ ਉੱਥੇ।
ਵੀ ਗੱਲ ਸੱਚ ਆ ਭਤੀਜ।
ਹਾਂ ਅੱਛਾ ਅੱਛਾ
ਧੁੰਦ ਜ਼ਿਆਦਾ ਪੈ ਗਈ, ਤਾਏ ਤੇਰੀ ਦੀ ਗੱਡੀ ਖਿੱਚੀ ਹੋਈ, ਮੋੜ ਤੇ ਕੱਟ ਵੱਜਿਆ,
ਅੱਛਾ
ਆਹ
ਉੱਥੇ ਕਿਤੇ ਟੱਟੀ ਵਾਲੇ ਹੱਥ ਧੋਂਦਾ ਸੀ ਬੰਦਾ, ਲੱਗ ਗਈ ਗੱਡੀ ਨਾਲ।
ਅੱਛਾ ਉਹ ਤੈਨੂੰ ਬੰਦੇ ਦਾ ਹੀ ਫਰਕ ਨਹੀਂ ਪਤਾ ਲੱਗਿਆ?
ਹਾਂ
ਉਹ ਤਾਂ ਤੜਕੇ ਪਤਾ ਲੱਗਿਆ, ਫੌਰ ਚੜ ਗਿਆ। ਤੇ ਤਾਂ ਤੇਰੇ ਡੈਡੀ ਨੇ ਆ ਕੇ ਦੱਸਿਆ ਵੀ ਬੰਦਾ ਮਰ ਗਿਆ।
ਹਾਂ
ਮੈਨੂੰ ਤਾਂ ਲੱਗਿਆ ਬਿੱਲੀ ਬੁੱਲੀ ਮਰ ਗਈ।
ਲੈ ਕਿਉਂ ਕਰ ਗੱਲ।
ਲੈ, ਇਹ ਤਾਂ ਉੜਦਾ ਹੀ ਲੈ ਲਿਆ ਤਾਇਆ ਤੂੰ
ਉਹ ਤੇਰੇ ਡੈਡੀ ਨੇ ਮਸਾਂ ਨਿਮੜੀ
ਅੱਛਾ
ਲੈ ਦੇ ਕੇ ਬਸ ਫਿਰ ਉਹ ਪਰਮਾਤਮਾ ਨੇ ਬਚਾ ਲਿਆ।
ਲੈ ਦੇ ਕੇ ਕੀ ਦਿੱਤਾ ਹੀ ਦਿੱਤਾ ਸਾਰਾ ਕੁਝ। ਫਿਰ ਉਦੋਂ ਉਹ ਆਪਣਾ ਉਹ ਜਿਹੜਾ ਨਿਆਈ ਵਾਲਾ ਕਿੱਲਾ ਜਿਹਾ ਉਦੋਂ ਹੀ ਗਿਆ ਉਹ
ਦਿੱਤਾ ਕੋ। ਹਾਂ
ਬਸ ਫਿਰ ਤਾਂ ਹੀ ਤਾਂ ਕਹਿੰਦੇ ਆ, ਤਾਂ ਹੀ ਤਾਂ ਰਸਤਾ ਨਹੀਂ ਹੋਇਆ ਇਹਨਾਂ ਚੱਕਰਾਂ 'ਚ।
ਆ ਚੱਕਰਾਂ 'ਚ, ਕੋਟਾਂ ਕਚਹਿਰੀਆਂ ਵਾਲੇ ਚੱਕਰਾਂ 'ਚ।
ਹਾਂ,
ਆ ਚਾਂਦੀ ਚਾੜੇ ਆ ਤੂੰ ਵੀ।
ਚਾਂਦੀ ਚੜੇ ਆ, ਹੋਰ ਕੀ ਕਰਨਾ ਤਾਏ ਨੇ।
ਪਰ ਚਲੋ ਖੈਰ, ਜੱਟ ਪੁਣੇ 'ਚ ਇਹ ਚੀਜ਼ਾਂ ਹੁੰਦੀਆਂ ਰਹਿੰਦੀਆਂ।
ਬਸ ਇਸੇ ਕਰਕੇ ਰਿਸ਼ਤਾ ਨਹੀਂ ਹੋਇਆ ਤਾਏ ਤੇਰੇ ਦਾ।
ਚੱਲ ਕੋਈ ਨਾ ਤਾਂ
ਚੱਲ ਹੋ ਜੂ ਹੋ ਜੂ ਤਾਇਆ, ਹੌਸਲਾ ਰੱਖ, ਕੋਈ ਨਹੀਂ।
ਬਸ ਰੱਬ ਦੀ ਮਿਹਰ ਆ ਵੀ ਐਤਕੀ ਬਣ ਜਾਵੇ।
ਕਿਤੇ ਤਾਂ ਤਾਈ ਬੈਠੀ ਹੋਊਗੀ ਉਡੀਕਦੀ।
ਇੱਕ ਅੱਧਾ ਬੰਦਾ ਹੋਰ ਗੱਡੀ ਚਾੜ ਦੇ, ਬਸ ਹੋ ਜਾਣਾ ਗਾਂਹ ਵਾਲੀ ਤੇਰੇ ਜਨਮ ਦੇ ਵਿੱਚ।
ਸੌ ਇਹ 'ਚ ਓਏ ਚੱਜ ਨਾਲ ਬੋਲ, ਆਹ ਸੁੱਖਾਂ ਸੁੱਖ ਦਾ ਇਹ ਦੇਖ ਲੈ,
ਦੇਖ ਲਓ, ਇਹ ਪੁੱਤ ਦੇਖ ਲਓ ਕੀ ਸੋਚਦੇ ਆ ਤਾਏ ਬਾਰੇ, ਇਹ ਨਹੀਂ ਹੋਣ ਦਿੰਦੇ ਰਿਸ਼ਤਾ ਸਾਡੇ ਘਰੇ ਇਹੋ ਜਿਹੇ ਆ।
ਇਹ ਭੋਰਾ ਕਦਰ ਨਹੀਂ ਕਰਦਾ ਤਾਇਆ ਤੇਰੀ ਇਹ। ਤਾਇਆ ਚੱਲ ਐਂ ਕਰ, ਹੁਣ ਮੇਰੀ ਗੱਲ ਤਾਂ ਸੁਣ ਤਾਇਆ, ਇੱਕ ਕੰਮ ਸੀ।
ਹਾਂ ਦੱਸ ਪੁੱਤ।
ਪੰਜ ਕੁ ਸੌ ਰੁਪਈਏ ਹੀ ਦੇ ਦੇ, ਪੰਜ ਸੌ ਰੁਪਈਏ ਹੀ ਚਾਹੀਦਾ ਬਸ, ਦੇ ਦੇਂਗਾ?
ਸਹੀ ਖੜਾ ਤੈਨੂੰ ਤਾਇਆ ਗਿਣ ਕੇ ਨੋਟ।
ਨਹੀਂ, ਆਪਾਂ ਗੱਲਾਂ ਵੀ ਸੁਣੀਆਂ ਇੰਨੀਆਂ, ਦਊਗਾ ਇਹ ਤਾਂ।
ਸਹੀ ਖੜਾ ਯਾਰ ਤਾਇਆ ਤੈਨੂੰ ਦੇਖ ਕੇ ਆਖ ਕੇ।
ਨਹੀਂ ਦਊਗਾ ਤਾਂ ਆਪਾਂ ਗੱਲਾਂ ਕਿੰਨੀਆਂ ਸੁਣੀਆਂ ਤਾਏ ਦੀਆਂ।
ਗੱਲਾਂ ਸੁਣਾਇਆ, ਗੱਪ ਮਾਰਿਆ ਮੇਰੇ ਤਾਏ ਨੇ।
ਆਏ ਰੋਟੀ ਆਏ ਰੋਟੀ ਦੇਣਾ ਤੁਸੀਂ, ਗੱਲਾਂ ਲੱਗ ਜਾਂਦੇ ਇੱਥੇ ਮਾਰਨ ਮੇਰੇ ਨਾਲ। ਭੱਜ ਇੱਥੋਂ, ਭੱਜੋ
ਜਾ ਤਾਇਆ, ਔਖਾ ਜਿਹਾ ਹੋਈ ਜਾਂਦਾ ਐਵੇਂ। ਜਾ
ਐਵੇਂ ਜਾ ਜਾ
ਭੱਜੋ ਇੱਥੋਂ, ਗੱਲਾਂ
ਚੱਲ ਗਿਆ ਨਾ
ਤਾਇਆ, ਨਾਲੇ ਤੇਰੇ ਗੱਪ ਸੁਣਦਿਆਂ ਨਾਲੇ ਬਹਿ ਗਏ ਅਸੀਂ।
ਹੁਣ ਇਹ ਨਾ ਲੈ ਲਿਓ ਮੇਰੇ ਤੋਂ ਮੱਕੂ ਦਾਣੇ। ਭੱਜੋ ਇੱਥੋਂ,
ਤਾਇਆ, ਹੈ ਤਾਂ ਤੂੰ ਗੱਪੀ ਹੀ ਰਹਿਣਾ ਵਾ, ਗੱਪੀ ਹੀ ਆ।
ਖੜ ਜਾ, ਤੁਹਾਨੂੰ ਮੈਂ ਦੱਸਦਾ ਪਤਾ, ਖੜ ਜਾ। ਉਹ ਮੱਚ ਗਿਆ ਸੀ।
ਤਾਇਆ ਗੱਪੀ, ਤਾਇਆ ਗੱਪੀ, ਤਾਇਆ ਗੱਪੀ, ਤਾਇਆ ਗੱਪੀ,
ਖੜ ਜਾ, ਦੱਸਦਾ ਪਤਾ ਤੈਨੂੰ, ਖੜ ਜਾ, ਦੱਸਦਾ ਤੈਨੂੰ ਪਤਾ। ਸਾਲੇ ਹੋਏ ਗੱਪੀ ਦਾ ਇਹਦੇ ਜਵਾਕਾਂ ਇਹਨੇ ਸਾਹ ਚੜਾ ਕੇ ਧਰਤਾ। ਲਾ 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 ਲਾ, ਇਹ ਜ਼ਾਲਮ ਦੁਨੀਆ ਬੜੀ ਤੰਗ ਕਰਦੀ ਆ। ਰੱਬਾ ਭੇਜ ਕੋਈ ਪਰੀਆਂ ਸੁਪਨੇ ਸਾਪਨੇ ਦੇ ਵਿੱਚ।
ਤਾਇਆ ਗੱਪੀ, ਤਾਇਆ ਗੱਪੀ, ਤਾਇਆ ਗੱਪੀ।
ਇਹ ਸਾਲੇ ਇੱਥੇ ਵੀ ਨਹੀਂ ਤੰਗ ਕਰਨੋਂ ਹਟਦੇ। ਮਾੜੀ ਕਿਸਮਤ ਨੂੰ ਸੁਪਨਾ ਵੀ ਨਹੀਂ ਲੈਣ ਦਿੰਦੇ ਚੱਜ ਨਾਲ।
ਬਾਈ ਬਾਈ
ਆ ਬੰਦੇ ਦਾ ਪਤਾ ਕਰ, ਆਹ ਕਿਹੜਾ ਬਾਜਾਂ ਦੀਆਂ ਮਾਰੀ ਜਾਂਦਾ।
ਬਈ ਮੈਨੂੰ ਪਤਾ ਤੂੰ ਕਿਸੇ ਨੂੰ ਲੱਭਦਾ ਫਿਰਦਾ।
ਉਹ ਅੱਛਾ, ਤੈਨੂੰ ਕਿਵੇਂ ਪਤਾ?
ਬਈ ਮੈਂ ਸਾਰਾ ਕੁਝ ਦੇਖ ਲਿਆ ਟਰੱਕ ਯੂਨੀਅਨ ਚ ਤੇਰੇ ਨਾਲ ਕੀ ਹੋਇਆ।
ਅੱਛਾ, ਤੂੰ ਬੰਦੇ ਬਾਰੇ ਜਾਣਦਾ ਕੌਣ ਆ ਉਹ?
ਹਾਂ ਪਰ ਬਾਈ ਕੀਮਤ ਲੱਗੂ ਉਹਦੀ।
ਦੱਸ ਕੀ ਕੀਮਤ ਆ ਤੇਰੀ, ਦੇ ਦੂੰਗਾ। ਬੰਦੇ ਦਾ ਨਾਂ ਦੱਸ ਮੈਨੂੰ ਛੇਤੀ।
ਨਾ ਤਾਂ ਨਹੀਂ ਪਤਾ ਬਈ, ਪਰ ਮੈਂ ਫੋਟੋ ਬਣਾ ਦੂੰ ਉਹਦੀ।
ਅੱਛਾ, ਫੋਟੋ ਨੂੰ ਲ ਦੇਣਾ ਉਹ?
ਪੰਜ ਸੌ ਰੁਪਇਆ ਬਾਈ ਕੀਮਤ ਆ, ਤੂੰ ਬਣਾਉਣੀ ਆ ਤਾਂ ਦੱਸ ਦੇ, ਨਹੀਂ ਮੈਂ ਚੱਲਾ।
ਉਹਨੇ ਨਹੀਂ ਜਾਣਾ ਨਹੀਂ ਕਿਹਾ। ਐਂ ਕਰ, ਹੁਣ ਤਾਂ ਮੇਰੇ ਕੋਲ ਦੋ ਸੌ ਹੀ ਆ, ਤੂੰ ਫੋਟੋ ਬਣਾ ਕੇ ਦੇ ਛੇਤੀ ਛੇਤੀ।
ਇੱਕ ਮਿੰਟ ਬਾਈ, ਮੈਂ ਤੈਨੂੰ ਬਣਾ ਕੇ ਦਿੰਦਾ, ਕਾਗਜ਼ ਲੱਭ ਲੈ। ਬਾਈ ਪਰਾਂ ਨੂੰ ਮੂੰਹ ਘੁਮਾ ਲਾ, ਮੈਂ ਕਿਸੇ ਸਾਹਮਣੇ ਨਹੀਂ ਬਣਾਉਂਦਾ।
ਉਹ ਲੇਡੀ ਡਰੈਸ ਬਣਾਉਣੀ ਆ, ਚੱਲ ਠੀਕ ਆ ਫਿਰ।
ਆ ਲੈ ਚੱਕ ਉਸਤਾਦ, ਤੂੰ ਵੀ ਕੀ ਯਾਦ ਰੱਖੇਂਗਾ, ਇੰਨੀ ਸੋਹਣੀ ਕਲਾ ਦੇਖੀ ਨਹੀਂ ਹੋਣੀ, ਕਲਾਕਾਰ ਦੇ ਹੱਥ ਵਢਾਏਂਗਾ ਤੂੰ ਤਾਂ।
ਅੱਛਾ।
ਪਰ ਸ਼ਰਤ ਇਹ ਆ, ਖੋਲਣੀ ਸੜਕ ਤੇ ਆ ਗਈ ਆ।
ਲਿਆ ਦੇ, ਚੱਲ ਕੋਈ ਨਾ, ਗਾਂਹ ਜਾ ਕੇ ਦੇਖਦਾ ਹੈਂ। ਪਹੁੰਚ ਗਏ ਸੜਕ ਤੇ, ਦੇਖੀਏ ਖੋਲ ਕੇ। ਹੈਂ, ਆਹ ਸਾਲਾ ਜਵਾਕ ਜਿਹਾ ਤਾਂ ਫੋਟੋ ਤਾਂ ਮੇਰੀ ਬਣਾ ਗਿਆ, ਕੱਲੀ ਪੱਗ ਦੇ ਫਰਕ ਆ ਸਾਲਾ, ਨਾਲੇ ਦੋ ਸੌ ਰੁਪਿਆ ਲੈ ਗਿਆ, ਨਾਲੇ ਫੋਟੋ ਮੇਰੀ ਬਣਾ ਗਿਆ। ਚੱਲ ਯੂਨੀਅਨ 'ਚ ਜਾ ਕੇ ਦੇਖਦੇ ਆ, ਹੋਰ ਵੀ ਹੋ ਸਕਦਾ ਬੰਦਾ।
ਉਹ ਬੱਲੇ ਵਿਚੋਲਿਆ, ਤੂੰ ਕਿੱਧਰ ਫਿਰਦਾ?
ਉਹ ਪੁੱਛਣਾ ਯਾਰ, ਆਤਾ ਬਾਲੀ ਮਾੜੀ ਹੋਈ।
ਬੁੱਢਾ ਜਿਹਾ ਫਿਰਦਾ। ਕੀ ਗੱਲ ਹੋ ਗਈ, ਭਖਿਆ ਫਿਰਦਾ?
ਪੁੱਛਣਾ ਯਾਰ, ਯੂਨੀਅਨ ਚੱਲਿਆ ਸੀਗਾ, ਆ ਬੰਦੇ ਦੀ ਤਲਾਸ਼ ਵਿੱਚ ਆ।
ਕਿਹੜਾ ਬੰਦਾ ਦਿਖਾ ਖਾ ਮੈਨੂੰ।
ਪਛਾਣ ਤਾਂ
ਇਹ ਕਿਹੜੇ ਚਿੱਤਰਕਾਰ ਤੋਂ ਬਣਵਾਈ ਆ?
ਹੋਰ ਯਾਰ, ਜਵਾਕ ਦਾ ਦੋ ਸੌ ਰੁਪਿਆ ਲੈ ਗਿਆ, ਨਾਲੇ ਫੋਟੋ ਤੇ ਗਿਆ।
ਅੱਛਾ, ਦੋ ਸੌ ਦੋ ਸੌ ਇਹਦਾ ਦੋ ਸੌ ਚ ਵੀ ਮਹਿੰਗੀ ਆ।
ਅੱਛਾ ਚੱਲ ਕੋਈ ਨਾ, ਕਰਦੇ ਆ ਪਤਾ।
ਹਾਂ,
ਉਹ ਸੱਚ, ਉਹ ਤੇਰਾ ਕੁੜੀ ਦਾ ਕੀ ਬਣਿਆ?
ਕਿਹੜੀ ਕੁੜੀ?
ਉਹੀ ਕੁੜੀ ਜਿਹੜੀ ਤੈਨੂੰ ਕਹਿੰਦੀ ਸਰਪ੍ਰਾਈਜ਼ ਦੇਣਾ, ਦੇਤਾ ਸਰਪ੍ਰਾਈਜ਼?
ਹਾਂ, ਕਰ ਗਈ ਬਲੌਕ।
ਅੱਛਾ ਚੱਲ ਕੋਈ ਨਾ, ਮੈਂ ਰਿਸ਼ਤਾ ਕਰਾਉਂਗਾ ਤੈਨੂੰ। ਚੱਲ ਮੈਨੂੰ ਯੂਨੀਅਨ 'ਚ ਛੱਡ ਦੀ।
ਚਲ ਆ ਜਾ।
ਲਾ ਦੀ ਇੱਥੇ। ਗੱਲ ਸੁਣ, ਤੈਨੂੰ ਕਰਾਉਂਗਾ ਮੈਂ ਰਿਸ਼ਤਾ, ਠੀਕ ਆ? ਮੇਰਾ ਨਾਮ ਵੀ ਛਿੰਦਾ, ਜਿੱਥੇ ਰਿਸ਼ਤਾ ਕਰਾ ਲਈਦਾ ਲਾ ਦੇਈਦਾ ਜਿੰਦਾ।
ਸਵੇਰ ਦਾ ਲਵਾਈ ਦਾ ਫਿਰਦਾ ਜਿੰਦਾ।
ਉਹ ਜਾ, ਚੱਲ ਠੀਕ ਆ, ਚੰਗਾ।
ਕਿੱਥੋਂ ਲੱਭਿਆ ਬੀਬੀ ਨੇ ਵਿਚੋਲਾ ਇਹ ਸੰਦਾ ਜੰਦਾ? ਇਹਨੂੰ ਕੋਈ ਚੰਗਾ ਹੀ ਜੰਦਾ ਲਾਊ ਕਿਸੇ ਦਿਨ।